ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਤਾਂ ਇਹ ਦੋਨੇ ਸਰਕਾਰਾਂ, ਬੀਜੇਪੀ ਸਰਕਾਰ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ। ਉਹ ਕਿਸਾਨ ਸ਼ਾਂਤੀਪੂਰਵਕ ਤਰੀਕੇ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਸੀ, ਉਹ ਦਿੱਲੀ ਜਾ ਰਹੇ ਸੀ, ਕਿਉਂ ਰੋਕਿਆ ਜਾ ਰਿਹਾ ਉਹਨਾਂ ਨੂੰ? ਅੱਜ ਇਹ ਹਾਲਾਤ ਹੋ ਗਏ ਨੇ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ। ਦੋਨੇ ਸਰਕਾਰਾਂ ਜ਼ਿੰਮੇਦਾਰ ਹੈ, ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ। ਕੀ ਪੰਜਾਬ ਦੇ ਕਿਸਾਨ 131 ਜਾਂ 150 ਲੋਕ ਕੀ ਦਿੱਲੀ ਨਹੀਂ ਜਾ ਸਕਦੇ? ਦਿੱਲੀ ਕਿਸੇ ਦੀ ਬਾਪ ਦੀ ਹੈ? ਸੋ ਇਹਦੇ ਗੁਨੇਗਾਰ ਦੋਵੇਂ ਸਰਕਾਰਾਂ। ਹਜੇ ਤੱਕ ਕਿਸੇ ਸਰਕਾਰ ਵੱਲੋਂ ਇਹ ਉਪਰਾਲਾ ਨਹੀਂ ਹੋਇਆ ਕਿ ਡੱਲੇਵਾਲ ਸਾਹਿਬ ਨਾਲ ਬੈਠ ਕੇ ਗੱਲਬਾਤ ਕਰ ਲਈ ਜਾਵੇ।
ਲੱਗਦਾ ਜੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਦਖਲਅੰਦਾਜ਼ੀ ਦੇ ਕੇ
ਮੈਂ ਕਿਹਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਮਾਮਲੇ ਤੇ ਇਕੱਠੀਆਂ ਹੈ ਕਿ ਕਿਸਾਨਾਂ ਦੀ ਦੁਰਦਸ਼ਾ ਕਰਨੀ ਹੈ ਔਰ ਪੁੱਛਣਾ ਨਹੀਂ ਹੈ ਕਿਸਾਨਾਂ ਨੂੰ ਔਰ ਕਿਸਾਨਾਂ ਦਾ।
ਕੈਂਪੇਨਿੰਗ ਤੁਹਾਡੀ ਜਾਰੀ ਹੈ, ਕਿਤੇ ਨਾ ਕਿਤੇ 95 ਵਾਰਡਾਂ ਦਾ ਜ਼ਿਕਰ ਕੀਤਾ। ਅੱਜ ਆਮ ਆਦਮੀ ਪਾਰਟੀ ਨੇ ਗਰੰਟੀਆਂ ਪੰਜ ਪੇਸ਼ ਕੀਤੀਆਂ ਨੇ। ਉਹ ਕਹਿੰਦੇ ਇਲੈਕਟ੍ਰਿਕ ਬੱਸਾਂ ਚਲਾਵਾਂਗੇ, ਬੁੱਢੇ ਨਾਲੇ ਨੂੰ ਅਸੀਂ ਸਾਫ਼ ਕਰਾਂਗੇ।
ਪਹਿਲੀਆਂ ਗਰੰਟੀਆਂ ਤਾਂ ਪੇਸ਼ ਕਰਦੇ ਨੇ, 3 ਸਾਲ ਹੋ ਗਏ ਉਹਨਾਂ ਦੀ ਸਰਕਾਰ ਹੈ। ਪਹਿਲੀਆਂ ਗਰੰਟੀਆਂ, 1000 ਰੁਪਏ ਵਾਲੀ ਗਰੰਟੀ ਕਿੱਥੇ ਹੈ? 2500 ਰੁਪਇਆ ਪੈਨਸ਼ਨ ਕਿੱਥੇ ਹੈ? ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਉਹ ਕਿੱਥੇ ਹੈ? ਪਹਿਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ। ਇਹਨਾਂ ਨੂੰ ਗਰੰਟੀਆਂ ਹੀ ਲੈ ਕੇ ਬੈਠਣੀਆਂ। ਜਿਸ ਪ੍ਰਕਾਰ ਦੇ ਇਹ ਗਰੰਟੀਆਂ ਤੇ ਗਰੰਟੀਆਂ ਤੇ ਗਰੰਟੀਆਂ ਹੈ, ਦਿੱਲੀ ਦੇ ਅੰਦਰ ਵੀ ਸਰਕਾਰ ਚਲੀ ਜਾਣੀ ਹੈ।
ਜੀ, ਕਿਸਾਨਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ, ਡੱਲੇਵਾਲ ਸਾਹਿਬ ਦੀ ਸਿਹਤ
ਦੇਖੋ, ਕਿਸਾਨ ਸ਼ਾਂਤੀਪੂਰਵਕ ਤਰੀਕੇ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਸੀ, ਉਹ ਦਿੱਲੀ ਜਾ ਰਹੇ ਸੀ, ਕਿਉਂ ਰੋਕਿਆ ਜਾ ਰਿਹਾ ਉਹਨਾਂ ਨੂੰ? ਅੱਜ ਇਹ ਹਾਲਾਤ ਹੋ ਗਏ ਨੇ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ। ਦੋਨੇ ਸਰਕਾਰਾਂ ਜ਼ਿੰਮੇਦਾਰ ਹੈ, ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ। ਕੀ ਪੰਜਾਬ ਦੇ ਕਿਸਾਨ 131 ਜਾਂ 150 ਲੋਕ ਕੀ ਦਿੱਲੀ ਨਹੀਂ ਜਾ ਸਕਦੇ? ਦਿੱਲੀ ਕਿਸੇ ਦੀ ਬਾਪ ਦੀ ਹੈ? ਸੋ ਇਹਦੇ ਗੁਨੇਗਾਰ ਦੋਵੇਂ ਸਰਕਾਰਾਂ। ਹਜੇ ਤੱਕ ਕਿਸੇ ਸਰਕਾਰ ਵੱਲੋਂ ਇਹ ਉਪਰਾਲਾ ਨਹੀਂ ਹੋਇਆ ਕਿ ਡੱਲੇਵਾਲ ਸਾਹਿਬ ਨਾਲ ਬੈਠ ਕੇ ਗੱਲਬਾਤ ਕਰ ਲਈ ਜਾਵੇ।
ਲੱਗਦਾ ਜੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਦਖਲਅੰਦਾਜ਼ੀ ਦੇ ਕੇ
ਮੈਂ ਕਿਹਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਮਾਮਲੇ ਤੇ ਇਕੱਠੀਆਂ ਹੈ ਕਿ ਕਿਸਾਨਾਂ ਦੀ ਦੁਰਦਸ਼ਾ ਕਰਨੀ ਹੈ ਔਰ ਪੁੱਛਣਾ ਨਹੀਂ ਹੈ ਕਿਸਾਨਾਂ ਨੂੰ ਔਰ ਕਿਸਾਨਾਂ ਦਾ ਮਾੜਾ ਹਾਲ ਕਰਨਾ।